Please like and subscribe.
Hello friends, Swad Lajawab ਵਿੱਚ ਤੁਹਾਡਾ ਸਵਾਗਤ ਹੈ। ਫਰੈਂਡਸ, ਆਪਾਂ ਰਾਤੀ ਇਡਲੀਆਂ ਬਣਾਈਆਂ ਸੀ, ਕਾਫੀ ਸਾਰੀਆਂ ਇਡਲੀਆਂ ਬਚ ਗਈਆਂ ਸੀ ਤੇ ਮੈਂ ਉਹਨਾਂ ਨੂੰ ਐਦਾਂ ਹੀ ਫ੍ਰਿਜ ਵਿੱਚ ਰੱਖ ਦਿੱਤਾ ਸੀ। ਤੇ ਫਿਰ ਮੈਂ ਜਦੋਂ ਦੇਖਿਆ ਕਿ ਹੁਣ ਇੰਨੀਆਂ ਪਈਆਂ, ਇਹਨਾਂ ਦਾ ਵੀ ਯੂਜ਼ ਕਰ ਲਈਏ। ਫਿਰ ਆਪਾਂ ਨੇ ਇਸ ਨੂੰ ਬਣਾਇਆ ਜੀ ਇੱਕ ਪਰਫੈਕਟ ਤਰੀਕੇ ਦੇ ਨਾਲ, ਇਸ ਵਿੱਚ ਲਿਆਂਦਾ ਇੱਕ ਟਵਿਸਟ। ਤੇ ਤੁਸੀਂ ਲਾਸਟ ਤੱਕ ਵੀਡੀਓ ਦੇ ਨਾਲ ਬਣੇ ਰਹਿਣਾ। ਤੇ ਆਪਾਂ ਜੀ ਅੱਜ ਬਹੁਤ ਹੀ ਮਜ਼ੇਦਾਰ ਜਿਹੀ ਰੈਸਪੀ ਬਣਾਵਾਂਗੇ ਜਿਸ ਦਾ ਨਾਮ ਹੈ ਚਿਲੀ ਇਡਲੀ। ਤੁਸੀਂ ਚਿਲੀ ਪਨੀਰ, ਸੋਇਆ ਚਿਲੀ ਬਹੁਤ ਵਾਰ ਖਾਏ ਹੋਣਗੇ ਤੇ ਇੱਕ ਵਾਰ ਇਹ ਵੀ ਰੈਸਪੀ ਟਰਾਈ ਕਰਕੇ ਦੇਖਣਾ। ਚਲੋ ਸਟਾਰਟ ਕਰਦੇ ਹਾਂ ਅੱਜ ਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਲਵਾਂਗੇ ਤੇ ਪਿਆਜ਼ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਮੈਂ ਵਿਚਕਾਰੋਂ ਇਹਦੇ ਦੋ ਹਿੱਸੇ ਕਰਕੇ ਫਿਰ ਉਹਨਾਂ ਦੇ ਵੀ ਦੋ ਹਿੱਸੇ ਕਰਤੇ ਸੀ ਤੇ ਉਹਨਾਂ ਨੂੰ ਫਿਰ ਅਲੱਗ-ਅਲੱਗ ਕਰ ਲਿਆ ਸੀ ਉੱਪਰੋਂ। ਤੇ ਇਸੇ ਤਰ੍ਹਾਂ ਹੁਣ ਆਪਾਂ shimla mirch ਲਵਾਂਗੇ, ਇਸ ਨੂੰ ਵੀ ਕੱਟ ਲਵਾਂਗੇ। ਸ਼ੇਪ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਚਾਹੇ ਡਾਇਮੰਡ ਸ਼ੇਪ 'ਚ ਕੱਟੋ, ਬਟ ਸਾਈਜ਼ ਹੈ ਜੋ ਆਪਾਂ ਉਹ ਵੱਡਾ ਹੀ ਰੱਖਣਾ ਹੈ। ਇਸ ਤਰ੍ਹਾਂ ਪਿਆਜ਼ ਦਾ ਵੀ ਸਾਈਜ਼ ਵੱਡਾ ਰੱਖਾਂਗੇ ਤੇ shimla mirch ਦਾ ਵੀ। ਸਬਜ਼ੀਆਂ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ ਇਸ ਵਿੱਚ। ਤੇ ਇਸੇ ਤਰ੍ਹਾਂ ਆਪਾਂ ਹਰੀ ਮਿਰਚ ਲਵਾਂਗੇ, ਹਰੀ ਮਿਰਚ ਨੂੰ ਵੀ ਆਪਾਂ ਇਸੇ ਤਰ੍ਹਾਂ ਲੰਬਾ ਲੰਬਾ ਕੱਟ ਲਵਾਂਗੇ। ਹੁਣ ਆਪਾਂ ਇਡਲੀ ਲੈ ਲਈ ਹੈ, ਤੁਸੀਂ ਦੇਖ ਸਕਦੇ ਹੋ ਰਾਤ ਦੀ ਇਡਲੀ ਹੈ ਤੇ ਹਲੇ ਤੱਕ ਸੌਫਟ ਹੈ। ਇਹ ਮੈਂ ਸੂਜੀ ਦੀ ਬਣਾਈ ਹੈ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਇਸ ਦੇ ਚਾਰ ਹਿੱਸੇ ਕਰ ਲਏ ਨੇ ਮੈਂ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਗੈਸ ਕਰਾਂਗੇ ਔਨ ਤੇ ਉਸ ਵਿੱਚ ਆਪਾਂ ਤੇਲ ਐਡ ਕਰਾਂਗੇ। ਤੇਲ ਦੇ ਗਰਮ ਹੋਣ ਤੇ ਇਸ ਵਿੱਚ ਆਪਾਂ ਐਡ ਕਰਾਂਗੇ ਜੀ ਇਡਲੀ, ਜਿਹੜੀਆਂ ਆਪਾਂ ਹੁਣ ਕੱਟ ਕੇ ਰੱਖੀਆਂ ਨੇ। ਇਹਨਾਂ ਨੂੰ ਆਪਾਂ ਥੋੜੀ ਦੇਰ ਲਈ ਇਸ ਵਿੱਚ ਤੇਲ 'ਚ ਸੌਟੇ ਕਰਾਂਗੇ। ਥੋੜੀ ਦੇਰ ਲਈ ਤੇਲ 'ਚ ਚਲਾ ਲਾਂਗੇ ਇਹਨਾਂ ਨੂੰ ਤਾਂ ਕਿ ਥੋੜੀ ਜਿਹੀ ਕ੍ਰਿਸਪ ਹੋ ਜਾਵੇ। ਇਹਨੂੰ ਆਪਾਂ ਥੋੜਾ ਜਿਹਾ ਹੀ ਕ੍ਰਿਸਪ ਕਰਨਾ, ਜ਼ਿਆਦਾ ਨਹੀਂ ਕਰਨਾ। ਇਸੇ ਕਰਕੇ ਆਪਾਂ ਇਹਨੂੰ ਡੀਪ ਫਰਾਈ ਨਹੀਂ ਕੀਤਾ। ਇਹਨੂੰ ਆਪਾਂ ਬਸ ਹਲਕਾ ਜਿਹਾ ਹੀ ਉੱਪਰੋਂ ਕਲਰ ਚੇਂਜ ਹੋਣ ਤੋਂ ਬਾਅਦ ਇਹਨੂੰ ਆਪਾਂ ਕੱਢ ਲਵਾਂਗੇ। ਇਸ ਤਰ੍ਹਾਂ ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਕਿ ਉੱਪਰੋਂ ਥੋੜੀ ਕ੍ਰਿਸਪ ਹੋ ਗਈ ਆ, ਦੇਖ ਸਕਦੇ ਹੋ ਤੁਸੀਂ ਇਹਦਾ ਕਲਰ ਹੈ ਜਿਹੜਾ ਉੱਪਰੋਂ ਚੇਂਜ ਹੋ ਗਿਆ। ਬਸ ਇਸੀ ਸਟੇਜ ਤੇ ਆਪਾਂ ਗੈਸ ਕਰਾਂਗੇ ਬੰਦ ਤੇ ਆਪਾਂ ਇਡਲੀ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਤੇ ਹੁਣ ਆਪਾਂ ਫਿਰ ਕੜਾਹੀ ਦੇ ਵਿੱਚ ਤੇਲ ਪਾਵਾਂਗੇ ਤੇ ਉਸ ਵਿੱਚ ਐਡ ਕਰਾਂਗੇ ਰਾਈ। ਇੱਕ ਚਮਚ ਰਾਈ ਦਾ ਐਡ ਕੀਤਾ। ਰਾਈ ਜਦੋਂ ਚਟਕ ਜਾਏਗੀ ਤਾਂ ਇਸ ਵਿੱਚ ਆਪਾਂ ਐਡ ਕਰਾਂਗੇ ਅਦਰਕ ਲਸਣ ਦਾ ਪੇਸਟ। ਅਦਰਕ ਲਸਣ ਦਾ ਪੇਸਟ ਮੈਂ ਦੋ ਚਮਚ ਐਡ ਕੀਤੇ ਨੇ, ਕਿਉਂਕਿ ਇਸ ਵਿੱਚ ਜੋ ਅਦਰਕ ਲਸਣ ਦਾ ਟੇਸਟ ਹੈ ਉਹ ਜ਼ਿਆਦਾ ਰਹਿਣਾ ਚਾਹੀਦਾ ਹੈ ਔਰ ਇਹਨਾਂ ਵਿੱਚ ਜੋ ਅਦਰਕ ਲਸਣ ਆ ਉਹ ਜ਼ਿਆਦਾ ਯੂਜ਼ ਹੁੰਦਾ ਹੈ।
ਤੇ ਇਸ ਨੂੰ ਵੀ ਆਪਾਂ ਕੱਚਾਪਨ ਦੂਰ ਹੋਣ ਤੱਕ ਪਕਾ ਲਾਂਗੇ। ਫਿਰ ਇਸ ਵਿੱਚ ਐਡ ਕਰਾਂਗੇ ਆਪਾਂ ਹਰੀ ਮਿਰਚ ਜੋ ਕੱਟ ਕੇ ਰੱਖੀ ਸੀ, ਤੇ ਇਸ ਨੂੰ ਵੀ ਇਸ ਦੇ ਨਾਲ ਚਲਾ ਲਾਂਗੇ। ਫਿਰ ਇਸ ਵਿੱਚ ਆਪਾਂ ਐਡ ਕਰਾਂਗੇ ਜੀ ਆਪਣੀਆਂ ਸਬਜ਼ੀਆਂ, ਜਿਹੜੀ ਕਿ ਆਪਾਂ shimla mirch ਔਰ ਪਿਆਜ਼ ਕੱਟ ਕੇ ਰੱਖੇ ਸੀ, ਉਹਨਾਂ ਨੂੰ ਵੀ ਐਡ ਕਰ ਦਾਂਗੇ। ਤੁਸੀਂ ਚਾਹੋ ਤਾਂ ਤੁਸੀਂ ਇਸ ਵਿੱਚ ਲਾਲ ਔਰ ਪੀਲੀ shimla mirch ਵੀ ਲੈ ਸਕਦੇ ਹੋ। ਮੇਰੇ ਕੋਲ ਹਰੀ shimla mirch ਸੀ ਤਾਂ ਮੈਂ ਇਸ ਵਿੱਚ ਉਹ ਯੂਜ਼ ਕੀਤੀ ਹੈ। ਤਿੰਨੋਂ shimla mirch ਹੋਣਗੀਆਂ ਤੇ ਹੋਰ ਵੀ ਕਲਰਫੁੱਲ ਹੋ ਜਾਏਗੀ ਤੇ ਹੋਰ ਵੀ ਜ਼ਿਆਦਾ ਵਧੀਆ ਲੱਗੇਗੀ। ਇਹ ਜੋ ਆਪਾਂ ਸਬਜ਼ੀਆਂ ਨੂੰ ਪਕਾਉਣਾ ਹੈ, ਇਸ ਟਾਈਮ ਜੋ ਗੈਸ ਦੀ ਫਲੇਮ ਆ ਉਹ ਹਾਈ ਹੋਣੀ ਚਾਹੀਦੀ ਆ। ਸਬਜ਼ੀਆਂ ਨੂੰ ਅਸੀਂ ਬਿਲਕੁਲ ਪਕਾਉਣਾ ਨਹੀਂ ਹੈ, ਇਹਨਾਂ ਦਾ ਕਰੰਚ ਰਹਿਣਾ ਚਾਹੀਦਾ। ਇਹ ਇਸੇ ਤਰ੍ਹਾਂ ਵਧੀਆ ਲੱਗਦੀਆਂ ਨੇ ਤੇ ਇੱਕ ਪਰਫੈਕਟ ਟੇਸਟ ਆਉਂਦਾ ਇਹਨਾਂ ਦੇ ਵਿੱਚ। ਹੁਣ ਇਸ ਵਿੱਚ ਮੈਂ ਐਡ ਕੀਤਾ ਹੈ ਜੀ ਇੱਕ ਚਮਚ ਰੈੱਡ ਚਿੱਲੀ ਸੌਸ ਤੇ ਇੱਕ ਚਮਚ ਹੀ ਮੈਂ ਸੋਇਆ ਸੌਸ ਐਡ ਕੀਤੀ ਆ। ਤੇ ਉਸ ਤੋਂ ਬਾਅਦ ਇਸ ਵਿੱਚ ਆਪਾਂ ਐਡ ਕਰਾਂਗੇ ਦੋ ਚਮਚ ਟੋਮੈਟੋ ਸੌਸ ਦੇ ਤੇ ਇਹਨਾਂ ਨੂੰ ਮਿਕਸ ਕਰਾਂਗੇ। ਫਿਰ ਇਸ ਵਿੱਚ ਆਪਾਂ ਇੱਕ ਚਮਚ ਐਡ ਕਰਾਂਗੇ ਵਾਈਟ ਵਿਨੇਗਰ, ਜਿਹੜਾ ਅਸੀਂ ਆਪਣੇ ਖਾਣੇ ਵਿੱਚ ਯੂਜ਼ ਕਰਦੇ ਹਾਂ, ਉਹ ਵਾਲਾ ਵਿਨੇਗਰ ਇਸ ਵਿੱਚ ਇੱਕ ਚਮਚ ਐਡ ਕਰਾਂਗੇ ਤੇ ਫਿਰ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਧਿਆਨ ਰਹੇ, ਫਲੇਮ ਆ ਜੋ ਹਾਈ ਰਹਿਣੀ ਚਾਹੀਦੀ ਹੈ ਗੈਸ ਦੀ। ਫਿਰ ਇਸ ਵਿੱਚ ਆਪਾਂ ਐਡ ਕਰਾਂਗੇ ਨਮਕ। ਨਮਕ ਦਾ ਆਪਾਂ ਅੱਧਾ ਚਮਚ ਹੀ ਐਡ ਕਰਨਾ ਹੈ, ਕਿਉਂਕਿ ਅਸੀਂ ਸੌਸੇਜ ਐਡ ਕੀਤੀਆਂ ਨੇ, ਉਹਨਾਂ ਵਿੱਚ ਵੀ ਨਮਕ ਹੁੰਦਾ, ਕਿਉਂਕਿ ਜੋ ਸੋਇਆ ਸੌਸ ਹੈ ਉਸ ਵਿੱਚ ਤਾਂ ਵੈਸੇ ਹੀ ਜ਼ਿਆਦਾ ਨਮਕ ਪਾਇਆ ਜਾਂਦਾ ਹੈ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਮਿਕਸ ਕਰਾਂਗੇ ਤੇ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਹੈ ਜੋ ਐਡ ਕਰਾਂਗੇ ਤੇ ਇਹਨਾਂ ਨੂੰ ਪੱਕਣ ਦਿਆਂਗੇ। ਔਰ ਫਿਰ ਆਪਾਂ ਇੱਧਰ ਇੱਕ ਚਮਚ ਲਵਾਂਗੇ ਜੀ Corn flour ਤੇ ਇਸ ਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਇਹਦਾ ਘੋਲ ਆ ਜੋ ਤਿਆਰ ਕਰ ਲਾਂਗੇ। ਇਸ ਤਰ੍ਹਾਂ ਬਸ ਇਹਦਾ ਆਪਾਂ ਇੱਕ ਘੋਲ ਤਿਆਰ ਕਰ ਲੈਣਾ। ਇਸ ਨੂੰ ਆਪਾਂ ਆਪਣੀ ਸਬਜ਼ੀ ਦੇ ਵਿੱਚ ਆ ਜੋ ਐਡ ਕਰਾਂਗੇ, ਉਸ ਨਾਲ ਇੱਕ ਗ੍ਰੇਵੀ ਆ ਜੋ ਬਣਾ ਕੇ ਤਿਆਰ ਕਰਾਂਗੇ। ਫਿਰ ਆਪਾਂ ਇਸ ਨੂੰ ਐਡ ਕਰਾਂਗੇ ਜੀ ਆਪਣੀ ਜੋ ਸਬਜ਼ੀਆਂ ਨੇ ਉਹਨਾਂ ਦੇ ਵਿੱਚ ਤੇ ਮਿਕਸ ਕਰ ਲਾਂਗੇ। ਫਿਰ ਇਸ ਵਿੱਚ ਆਪਾਂ ਐਡ ਕਰਾਂਗੇ ਪਾਣੀ। ਗ੍ਰੇਵੀ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਜੋ ਆਪਾਂ Corn flour ਐਡ ਕੀਤਾ ਉਸ ਦੇ ਨਾਲ ਜੋ ਇਹ ਗ੍ਰੇਵੀ ਉਹ ਥਿਕ ਹੋ ਜਾਏਗੀ, ਉਹ 'ਚ ਇੱਕ ਗਾੜ੍ਹਾਪਨ ਆਏਗਾ। ਤੇ ਪਾਣੀ ਤੁਸੀਂ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ। ਅਗਰ ਤੁਹਾਨੂੰ ਗ੍ਰੇਵੀ ਜ਼ਿਆਦਾ ਚਾਹੀਦੀ ਆ ਤਾਂ ਪਾਣੀ ਤੁਸੀਂ ਜ਼ਿਆਦਾ ਐਡ ਕਰ ਸਕਦੇ ਹੋ। ਤੇ ਫਿਰ ਇਸ ਨੂੰ ਆਪਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ ਤੇ ਥੋੜ੍ਹਾ ਜਿਹਾ ਪੱਕਣ ਦਿਆਂਗੇ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਇਹ ਪੱਕਦਾ ਰਹੇਗਾ, ਜੋ ਸੌਸੇਜ ਵਗੈਰਾ ਨੇ ਉਹ ਸਾਰੀਆਂ ਇਸ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣਗੀਆਂ ਤੇ ਇੱਕ ਇਹਨਾਂ ਵਿੱਚ ਵਧੀਆ ਜਿਹਾ ਕਲਰ ਆ ਜਾਏਗਾ। ਅਗਰ ਤੁਸੀਂ ਕਲਰ ਵੀ ਐਡ ਕਰਨਾ ਚਾਹੁੰਦੇ ਆ ਤਾਂ ਔਰੇਂਜ ਕਲਰ ਇਸ ਵਿੱਚ ਐਡ ਕਰ ਸਕਦੇ ਹੋ। ਤੇ ਫਿਰ ਇਸ ਵਿੱਚ ਆਪਾਂ ਐਡ ਕਰਾਂਗੇ ਜੀ ਆਪਣੀ ਇਡਲੀ।
ਤੇ ਉਸ ਨੂੰ ਵੀ ਆਪਾਂ ਹੁਣ ਗ੍ਰੇਵੀ ਦੇ ਨਾਲ ਚੰਗੀ ਤਰ੍ਹਾਂ ਨਾਲ ਕੋਟ ਕਰ ਲਾਂਗੇ ਇਸ ਤਰ੍ਹਾਂ। ਮੈਂ ਬਣਾ ਰਹੀ ਹਾਂ ਔਰ ਮੈਨੂੰ ਇਸ ਦੀ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ ਨਾ, ਮਜ਼ਾ ਆ ਰਿਹਾ ਦੇਖ ਕੇ ਕਿ ਵੀ ਹਾਂ, ਇਹ ਬਹੁਤ ਵਧੀਆ ਬਣੀ ਹੈ। ਮੈਂ ਕਹਿੰਦੀ ਹਾਂ ਹੋਟਲ ਰੈਸਟੋਰੈਂਟ ਤੋਂ ਵੀ ਕਿਤੇ ਵਧੀਆ ਅਸੀਂ ਆਪਣੇ ਘਰ ਵਿੱਚ ਬਣਾ ਕੇ ਸਭ ਚੀਜ਼ਾਂ ਤਿਆਰ ਕਰ ਸਕਦੇ ਹਾਂ। ਤੁਸੀਂ ਜਦੋਂ ਵੀ ਇਡਲੀ ਬਣਾਓ ਤਾਂ ਇਸ ਤਰ੍ਹਾਂ ਇਸ ਚਿਲੀ ਇਡਲੀ ਨੂੰ ਜ਼ਰੂਰ ਟਰਾਈ ਕਰਨਾ। ਤੁਸੀਂ ਹਰ ਵਾਰੀ ਜਦੋਂ ਇਡਲੀ ਬਣਾਇਆ ਕਰੋਗੇ ਨਾ, ਮੇਰੀ ਗਰੰਟੀ ਹੈ ਜਾਣ ਕੇ ਤੁਸੀਂ ਇਡਲੀ ਜ਼ਿਆਦਾ ਬਣਾਓਗੇ ਕਿ ਅਸੀਂ ਚਿਲੀ ਇਡਲੀ ਜ਼ਰੂਰ ਟਰਾਈ ਕਰਾਂਗੇ। ਤੁਸੀਂ ਕਿਸੇ ਗੈਸਟ ਦੇ ਆਉਣ ਤੇ ਵੀ ਨਾ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ, ਹਰ ਕੋਈ ਤੁਹਾਡੀ ਤਾਰੀਫ ਕਰੇਗਾ। ਮੇਰੀ ਫੈਮਿਲੀ 'ਚ ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਮੇਰੇ ਬੱਚੇ ਵੀ ਬਹੁਤ ਖੁਸ਼ ਹੁੰਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਬੇਟੇ ਦਾ ਮਨ ਸੀ ਕਿ ਮੰਮਾ, ਮੈਂ ਟਰਾਈ ਕਰੂੰਗਾ ਸਭ ਤੋਂ ਪਹਿਲਾਂ, ਮੈਨੂੰ ਦਿਓ ਤੁਸੀਂ। ਉਹਨੇ ਖਾਇਆ ਤੇ ਤੁਸੀਂ ਦੇਖ ਸਕਦੇ ਹੋ ਉਹਦਾ ਰਿਐਕਸ਼ਨ, ਤੇ ਉਹਨੂੰ ਬਹੁਤ ਪਸੰਦ ਆਈ ਹੈ ਇਡਲੀ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਔਰ ਕਮੈਂਟ ਵਿੱਚ ਆਪਣੇ ਵਿਊ ਜ਼ਰੂਰ ਦੇਣਾ। Thank you.
Like, share, subscribe.